ਖਬਰ ਸੰਗਰੂਰ ਤੋਂ ਹੈ ਜਿੱਥੇ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦਰਸਲ ਕੁਝ ਦਿਨ ਪਹਿਲਾਂ ਨਰਿੰਦਰ ਕੌਰ ਭਰਾਜ ਵੱਲੋਂ ਸੰਗਰੂਰ ਦੀ ਬੀੜ ਵਿੱਚ ਮੰਡੀ ਬਣਾਉਣ ਨੂੰ ਲੈ ਕੇ ਦਿੱਤੇ ਗਏ ਵਿਧਾਨ ਸਭਾ ਦੇ ਵਿੱਚ ਬਿਆਨ ਤੋਂ ਬਾਅਦ ਸੰਗਰੂਰ ਦੀਆਂ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨਰਿੰਦਰ ਕੌਰ ਭਰਾਜ ਦੇ ਵਿਰੋਧ ਵਿੱਚ ਉਤਰਾਈਆਂ ਹਨ। ਉਨ੍ਹਾਂ ਦਾ ਕਹਿਣਾ ਹੈ ਕਿ ਸੰਗਰੂਰ ਵਿੱਚ ਬੀੜ ਵਾਤਾਵਰਣ ਨੂੰ ਸ਼ੁੱਧ ਕਰਨ, ਪਸ਼ੂ ਪੰਛੀਆਂ ਨੂੰ ਸੁਰੱਖਿਅਤ ਰੱਖਣ ਲਈ ਬੇहद ਹੀ ਸਹਾਇ ਸਿੱਧ ਹੋ ਰਹੀ ਹੈ ਪਰ ਇੱਥੇ ਦੀ ਵਿਧਾਇਕ ਇਸ ਬੀੜ ਨੂੰ ਉਜਾੜਨਾ ਚਾਹੁੰਦੀ ਹੈ ਅਤੇ ਇੱਥੇ ਇੰਡਸਟਰੀ ਲਗਾਉਣਾ ਚਾਹੁੰਦੀ ਹੈ ਜੋ ਕਿ ਸਰਾਸਰ ਗਲਤ ਹੈ ਅਤੇ ਸੰਗਰੂਰ ਦੇ ਲੋਕਾਂ ਨੂੰ ਇਹ ਪਸੰਦ ਨਹੀਂ ਹੈ ਉਹਨਾਂ ਕਹਿੰਿਆ ਕਿ ਚੰਗਾ ਹੁੰਦਾ ਜੇ ਵਿਧਾਇਕ ਬੀੜ ਦੇ ਨਾਲ ਹੋਰ ਕਈ ਏਕੜ ਵਿੱਚ ਰੁੱਖ ਲਗਾਉਣ ਦੀ ਗੱਲ ਕਰਦੇ ਉਹਨਾਂ ਕਹਿੰਿਆ ਕਿ ਉਹ ਬੀੜ ਨੂੰ ਕਿਸੇ ਵੀ ਕੀਮਤ ਤੇ ਉਜੜਨ ਨਹੀਂ ਦੇਣਗੇ ਅਤੇ ਜੇਕਰ ਨਿਰਿੰਦਰ ਕੌਰ ਭਰਾਜ ਅਜਿਹਾ ਕਰਨਾ ਚਾਹੇਗੀ ਤਾਂ ਉਹ ਉਸ ਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਨਗੇ ਅਤੇ ਉਸ ਦਾ ਘਰੋਵ ਵੀ ਕਰਨਗੇ ਦੇਖੋ ਇੱਕ ਬਹੁਤ ਹੀ ਜੇ ਕਹਾ ਨਾ ਮੰਦ ਭਾਗ ਹੈ ਕਿ ਜਿੰਨਾ ਲੋਕਾਂ ਨੂੰ ਪਤਾ ਨਹੀਂ ਹੈ ਸ਼ਾਇਦ ਇਹਨਾਂ ਨੂੰ ਸਮਝ ਨਹੀਂ ਹੈ ਕਿ ਯਾਰ ਜਿਹੜੀ ਤੁਸੀਂ ਡਿਵੈਲਪਮੈਂਟ ਕਰਨੀ ਹੈ ਡਿਵੈਲਪਮੈਂਟ ਅਕਾਲੀ ਦਲ ਨੇ ਵੀ ਕੀਤੀ ਪਰ ਤੁਸੀਂ ਡਵੈਲਪਮੈਂਟ ਉਸ ਕਾਸਟ ਤੇ ਨਾ ਕਰੋ ਕਿ ਤੁਸੀਂ ਜਿਹੜਾ ਕਿਸੇ ਦਾ ਜਿਹੜਾ ਆਬੋ ਹਵਾ ਨੂੰ ਖਰਾਬ ਕਰਨਾ ਜਾਂ ਕੁਦਰਤ ਨੂੰ ਖਰਾਬ ਕਰਨਾ ਉਸ ਉਸ ਤਰੀਕ ਉਸ ਤਰੀਕੇ ਤੇ ਜਿਹੜੀ ਡਵੈਲਪਮੈਂਟ ਹੈ ਉਹ ਸਦਾ ਹੀ ਜਿਹੜਿਆ ਸਮਾਜ ਨੂੰ ਨੁਕਸਾਨ ਦੇ ਹੁੰਦੀਆਂ ਬੀਬਾ ਵੱਲੋਂ ਬਿਆਨ ਜਿਹੜਾ ਹੈ ਉਹਦੀ ਸੀ ਸਖਸ਼ ਸ਼ਬਦਾਂ ਚ ਨਿੰਦਾ ਕਰਦੇ ਆ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਤੁਸੀਂ ਇਸ ਬਿਆਨ ਨੂੰ ਵਾਪਸ ਲਓ ਤੇ ਤੁਸੀਂ ਮੰਡੀ ਬਣਾਓ ਅਸੀਂ ਮੰਡੀ ਬਣਾਉਣ ਨੂੰ ਮਨਾ ਨਹੀਂ ਕਰਦਾ ਕੋਈ ਇੰਡਸਟਰੀ ਪਾਰਕ ਬਣਾਉਣ ਨੂੰ ਮਨਾ ਨਹੀਂ ਕਰਦਾ ਪਰ ਮੈਂ ਤਾਂ ਇਹ ਕਹਿਣਾ ਕਿ ਇਸ ਵੀੜ ਤੋਂ ਘੱਟੋ ਘੱਟ 5-4 ਕਿਲੋਮੀਟਰ ਦੂਰ ਬਣਾਉਣੀ ਚਾਹੀਦੀ ਸਗੋਂ ਹੋਰ ਜਿਹੜਾ ਜਗ੍ਹਾ ਭਈ ਆ ਉਹਦੇ ਵਿੱਚ ਉੱਤੇ ਲਾ ਕੇ ਤੇ ਸਪੀਡ ਨੂੰ ਵੱਡਾ ਕਰਨਾ ਚਾਹੀਦਾ ਤੇ ਇੱਥੇ ਜਿਹੜਾ ਇੰਡਸਟਰੀਅਲ ਪਾਰਕ ਹੈ ਉਹ ਕਿਤੇ ਹੋਰ ਦੂਰ ਜਾ ਕੇ ਸਰਕਾਰ ਅਕਵਾਇਰ ਕਰ ਲੇ ਸਰਕਾਰ ਕੋਲ ਤਾਂ ਪੈਸਾ ਬਹੁਤ ਹੈ ਵਿੱਤ ਮੰਤਰੀ ਸਾਡੇ ਜ਼ਿਲ੍ਹੇ ਦਾ ਹੈ ਸਰਕਾਰ ਦਾ ਖਜ਼ਾਨਾ ਭਰਿਆ ਹੋਇਆ ਹੈ ਪੂਰਾ ਖਜ਼ਾਨਾ ਭਰਿਆ ਉਹ ਕਹਿੰਦੇ ਸਾਡੇ ਕੋਲ ਤਾਂ ਪੈਸੇ ਦੀ ਕਮੀ ਕੋਈ ਨਹੀਂ ਹੈ ਜੇ ਤੁਹਾਡੇ ਕੋਲ ਪੈਸੇ ਦੀ ਕਮੀ ਨਹੀਂ ਫਿਰ ਤੁਸੀਂ ਭਾਈ ਜ਼ਮੀਨ ਅਕਵਾਇਰ ਕਰੋ 100 200 ਕਿਲਾ ਕਰ ਲੋ 100 200 ਕਰੋੜ ਤਾਂ ਇਹਨਾਂ ਨੂੰ ਕਬੱਡੀ ਗੱਲ ਹੈ ਨਹੀਂ ਹੈ ਨਾ ਬੱਸ ਬੀਬਾ ਜੀ ਨੂੰ ਬੀਬਾ ਇਹਨਾਂ ਕਦਾ ਬੀਬਾ ਜੀ ਦਾ ਵੱਡਾ ਹੈਗਾ ਦਬਦਬਾ 200 ਕਰੋੜ ਦਾ ਹੀ ਲਿਆ ਸਕਦੇ ਨੇ ਕਿਉਂਕਿ ਇਹਨ ਕਿ ਤੁਸੀਂ ਮੰਡੀ ਬਣਾਓ ਵਧੀਆ ਬਣਾਓ ਡੈਸੀ ਪਾਰਕ ਵਧੀਆ ਬਣਾਓ ਪਰ ਜ਼ਮੀਨ ਨਵੀਂ ਜਗ੍ਹਾ ਅਕਵਾਇਰ ਕਰਕੇ ਜਿੱਥੇ ਕਿਸੇ ਜਾਨਵਰਾਂ ਨੂੰ ਜਿੱਥੇ ਸਾਡੇ ਦਰੱਖਤਾਂ ਨੂੰ ਜਿੱਥੇ ਆਲਰੇਡੀ ਇੰਨੇ ਸਾਲਾਂ ਤੋਂ ਬੀੜ ਬਣੀ ਹੈ ਉਹ ਖਰਾਬ ਨਾ ਹੋਵੇ ਤੇ ਸ਼ਹਿਰ ਦਾ ਜਿਹੜਾ ਐਟਮੋਸਫੇਅਰ ਐਨਵਾਇਰਨਮੈਂਟ ਹੈ ਉਹ ਖਰਾਬ ਨਾ ਹੋਵੇ ਸੋ ਅਸੀਂ ਇਸ ਦੇ ਖਿਲਾਫ ਅੱਜ ਜਿੰਨੀਆਂ ਸਮਾਜਿਕ ਜਥੇਬੰਦੀਆਂ ਗਉਤਮ ਸੇਵਾ ਜਾਂ ਹੋਰ ਜਿੰਨੀਆਂ ਸਮਾਜਿਕ ਚਲਦੇ ਬੰਦੀਆਂ ਨੇ ਸਾਰਿਆਂ ਵੱਲੋਂ ਜੋ ਧਰਨਾ ਲਾਇਆ ਗਿਆ ਉਹਦਾ ਅਸੀਂ ਪੂਰਨ ਰੂਪ ਸਮਰਥਨ ਕਰਦੇ ਆ ਤੇ ਸ਼ਮੂਲੀਅਤ ਕੀਤੀ ਹੈ ਤੇ ਇਸ ਲੜਾਈ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਅਸੀਂ ਪੱਕੇ ਤੌਰ ਤੇ ਉਹਨਾਂ ਦੇ ਨਾਲ ਆ ਤੇ ਜਦੋਂ ਤੱਕ ਇਹ ਲੜਾਈ ਜਿੱਤੀ ਨਹੀਂ ਜਾਂਦੀ ਅਸੀਂ ਇਹਨਾਂ ਦੇ ਨਾਲ ਉਹ ਕਹਿੰਦੇ ਨੇ ਵੀ ਜਿਹੜੀ ਜਗ੍ਹਾ ਦੀ ਮੈਂ ਗੱਲ ਕੀਤੀ ਹੈ ਉਹ ਜਿੱਥੇ ਜਾਨਵ ਤੋਂ ਇਲਾਵਾ ਉਹਦੇ ਉਪਰ ਸਾਈਡ ਇੱਕ ਜਗਾ ਬੀੜ ਦੇ ਨਾਲ ਜਿਹੜੀ ਆ ਹੋਰ ਪਈ ਹੈ ਉਹ ਵੀ ਬੀੜ ਦੇ ਨਾਲ ਦੀ ਵੱਜਦੀ ਹੈ ਪਰ ਉਹ ਤੇ ਉਹ ਬੀੜ ਨਹੀਂ ਹੈ ਉੱਥੇ ਕੀਤੀ ਕੀਤੀ ਜਾਂਦੀ ਹੈ ਜਗਾ ਬੀੜ ਦੀ ਹੈ ਜਗਾ ਬੀੜਦੀ ਐ ਜਗਾ ਬੀੜਦੀ ਐ ਸਗੋ ਤੇ ਪਲਾਂਟੇਸ਼ਨ ਹੋਰ ਕਰੋ ਤੁਸੀਂ ਇੱਕ ਬੀੜ ਐ ਉਹਦੇ ਨਾਲ ਲੱਗਦੀ ਕੰਦ ਖੇਤ ਕੇ ਤੁਸੀਂ ਮੰਡੀ ਬਣਾ ਦੇਵੋਗੇ ਨਾਲ ਇੰਡਸਟਰੀ ਲਾ ਦੋਗੇ ਤੁਹਾਨੂੰ ਲੱਗਦਾ ਵੀ ਪੋਲੂਸ਼ਨ ਦੇ ਨਾਲ ਉਹ ਜਿਹੜੇ ਬੀੜ ਬਚੂਗੀ ਕਿਸੇ ਪਾਸੋਂ ਜਾਨਵਰ ਉੱਥੇ ਬਚਣਗੇ ਅੱਜ ਤੁਸੀਂ ਤੀਜੇ ਦਿਨ ਸੁਣਦੇ ਕੋਈ ਜਾਨਵਰ ਕਦੇ ਸ਼ੇਰ ਖੇਤਾਂ ਚ ਆ ਗਿਆ ਕਦੇ ਕਿਸੇ ਚਿੱਤ ਆ ਗਿਆ ਕਦੇ ਕਿਸੇ ਕੋਸ਼ ਆ ਗਿਆ ਤੇ ਸਗੋ ਤੁਸੀਂ ਉਹਨਾਂ ਦੀ ਸਾਮ ਸੰਭਾਲਦਾ ਕੀ ਕਰਨੀ ਉਹਨੂੰ ਤੁਸੀਂ ਲੁੱਟੜ ਪਟੜਾਂ ਤੇ ਲੱਗੇ ਹੋਇਓ ਤੁਸੀਂ ਮੈਂ ਤਾਂ ਕਹਿਣਾ ਉੱਥੇ ਜੇ 100 ਕਿਲਾ ਬੀੜ ਦਾ ਨਾ 100 ਕਿਲੇ ਚ ਹੋਰ ਪਲਾਂਟੇਸ਼ਨ ਕਰੋ ਤਾਂ ਕਿ ਸ਼ਹਿਰ ਦੀ ਜਿਹੜੀ ਆਬੋ ਹਵਾ ਹੈ ਕੁਦਰਤੀ ਚੀਜ਼ ਹੈ ਉਹ ਜਾਦੇ ਬੈਟਰ ਹੋਵੇ ਤੇ ਇੰਡਸਟਰੀ ਬਾਤ ਤੇ ਤੁਸੀਂ ਜਗ੍ਹਾ ਲੈਣੀਆਂ ਬਹੁਤ ਜਗ੍ਹਾ ਪਈਆਂ ਨੇ ਲੈ ਲਓ ਕਿਤੇ ਮਰਜ਼ੀ ਲੈ ਲਓ ਮੈਂ ਤਾਂ ਪਹਿਲਾਂ ਕਹਿ ਤੀ ਪੈਸਾ ਬਹੁਤ ਆ ਸਰਕਾਰ ਕੋਲੇ ਲੈ ਲੈਣਾ ਚਾਹੀਦਾ ਇਹਨਾਂ ਨੇ ਵੀ ਭਿੰਡ ਰਹੇ ਲੋਕ ਭਲਾਈ ਚੰਗਾ ਛੇੜੀ ਸ਼ੂਭਾ ਪੜਦਾ ਪਿੰਡ ਜੀ ਕੀ ਕਹਿਣਾ ਜਿਹੜਾ ਐਮਐਲਏ ਨੇ ਬਿਆਨ ਦਿੱਤਾ ਉਹਦੇ ਖਿਲਾਫ ਆ ਜਦ ਤਰ੍ਹਾਂ ਦੇ ਰਹੇ ਆ ਠੀਕ ਹੈ ਨਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਆਸੀਂ ਇਹੀ ਕਹਿਣਾ ਚਾਹੁੰਦੇ ਆ ਪਹਿਲਾ ਉਹ ਭੜਕੀ ਵੀ ਰਹੀ ਆ ਧਰਨੇ ਸਾਡੇ ਉਦੋਂ ਕਹਿੰਦੀ ਭੀੜ ਬਚਾਓ ਉਹਨੂੰ ਕਹਿੰਦੀ ਭੀੜ ਪਟਾਓ ਵੀ ਇਹ ਭੀੜ ਦਾ ਮਸਲਾ ਵੀ ਜਿੰਨਾ ਚਿਰ ਆਪਣੇ ਸਾਹ ਚੱਪਦੇ ਨੇ ਇਹ ਮੈਂ ਆਪਣੀ ਜ਼ਿੰਦਗੀ ਚ ਨਹੀਂ ਨਾ ਤੋੜਨੇ ਲਈ ਇਹ ਭੀੜ ਦੇ ਲਈ ਲੜਦੇ ਰਹਾਂਗੇ ਬਿਲਕੁਲ ਉਹਨੂੰ ਪੱਟਣ ਨਹੀਂ ਦੇਵਾਂਗੇ ਅੱਜ ਦੋ ਤਨਬਾਰ ਬਲਾ ਵੀ ਲੈਤਾ ਵੀ ਅੰਦਰਾਜ ਇਹ ਮਾਂ ਬਿਲਕੁਲ ਨਹੀਂ ਹੋਣਾ ਸਮੂਚੇ ਪਾਵਲ ਕੋ ਖਿੱਤੀ ਆ ਇੱਥੇ ਆ ਲਿਖਤੀ ਰੂਪ ਦੇ ਵਿੱਚ ਦੇ ਲਿਖਤੀ ਰੂਪ ਦੇ ਦੇ ਵੀ ਜਿੱਨਾਂ ਚ ਸਾਡੀ ਸਰਕਾਰ ਰੂ ਅਸੀਂ ਬੀੜ ਦੇ ਅਸੀਂ ਨਾ ਪਾ ਗਏ ਉਹਨੂੰ ਇਹ ਗੱਲ ਕਹਿਤੀ ਵੀ ਆ ਕੇ ਸਮੂਹ ਤੇ ਪਬਲਿਕ ਦੇ ਵਿੱਚ ਪੂਰੇ ਲਿਖਤੀ ਰੂਪ ਦੇ ਵਿੱਚ ਦੇ ਪਬਲਿਕ ਦੇ ਵਿੱਚ ਬੋਲ ਵੀ ਅਸੀਂ ਇਸ ਬੀੜ ਨੂੰ ਨਹੀਂ ਛੜਾ ਆਪਾਂ ਅੱਜ ਪੂਰਾ ਰਹੇ ਰਹੇ ਜਿਹੜਾ ਹੈਗਾ ਆਪਣਾ ਇੱਕ ਦਿਨ ਵਾਸਤੇ ਹੈ ਇੱਕ ਦਿਨ ਦਾ ਵਾਸਤਾ ਹੈ ਵੀ ਇਹ ਛੱਡਾ ਦਿੱਤਾ ਜੇਕਰ ਨਹੀਂ ਮੰਨੀ ਜਾਂਦੀ ਫਿਰ ਇਹ ਸੰਦਰਜ ਜੇ ਨਹੀਂ ਆਪਾਂ ਤਾਂ ਅੱਜ ਤਾਂ ਮਨਾਉਣ ਵਾਸਤੇ ਕੀਤਾ ਹੀ ਨਹੀਂ ਕੁਝ ਫਿਰ ਬਈ ਨੂੰ ਐਂ ਦਿੱਤਾ ਵੀ ਸਾਡਾ ਡੀਸੀ ਨੂੰ ਮੰਗ ਪੱਤਰ ਦਿੱਤਾ ਹੋਇਆ ਇੱਕ ਦਿਨ ਵਾਸਤੇ ਕੀਤਾ ਸੀ ਇੱਕ ਦਿਨ ਅੱਜ ਦਿੱਤਾ ਜਿਹੜਾ ਅਸੀਂ ਬਣਾਵਾ ਕੇ ਸਾਰੀਆਂ ਜੱਸੀ ਬੰਨੀਆਂ ਫਿਰ ਲੰਬਾ ਕੰਮ ਬਣੂਗਾ ਦੁਬਾਰਾ ਜੇਕਰ ਨਹੀਂ ਮੰਨੀ ਜਾਂਦੀ ਤਾਂ ਪੰਚਾਇਤੀ ਚੋਣਾਂ ਵੀ ਆਣੀਆਂ ਨੇ ਕਿ ਉਹਦੇ ਵਿੱਚ ਵੀ ਉਹ ਪੰਚਾਇਤਾਂ ਆਪਣਾ ਸਿਆਸੀ ਪਾਰਟੀਆਂ ਦਾ ਕੋਈ ਮਸਲਾ ਨਹੀਂ ਆਪਾਂ ਨੇ ਵੀਰ ਦਾ ਮਾਸਲਾ ਦੇਣਾ ਹੈ ਸੰਘਾਟਾ ਆਪਣਾ ਚੱਲਦਾ ਰੂ ਸਾਰੇ ਜਿਹੇ ਬੰਦਿਆਂ ਨੂੰ ਲੈ ਕੇ ਚੱਲੂਗਾ ਆਪਾਂ ਸੰਘਾਟ ਦੇ ਰਾਹੀਂ ਧੂਆਂ ਖੜਾਗੇ ਇਹਨਾਂ ਦਾ ਤੁਸੀਂ ਕਿਹੜੀਆਂ ਪੰਚਾਇਤਾਂ ਬਣਾਉਂਦੇ ਨੇ ਆਪ ਹੀ ਨਾ ਭੱਜ ਜਾਣ ਕਿਤੇ ਇਹ ਸਰਕਾਰ ਦੀ ਇਕ ਨੀਤੀ ਆਪ ਹੀ ਨਾ ਭੱਜਣ ਪੰਚਾਇਤਾਂ ਦੂਰ ਘਰ ਲਾਏ ਆ ਗਈ ਠੀਕ ਹੈ ਨਹੀਂ ਵੀ ਆਪਾਂ ਦੇਖੋ ਅਸੀਂ ਜਿਹੜੀਆਂ ਸਰਕਾਰਾਂ ਚੁਣਦੇ ਆ ਇਸ ਕਰਕੇ ਚੁਣਦੇ ਆ ਵੀ ਸਾਡੇ ਪਬਲਿਕ ਦੀ ਗੱਲ ਕਰਨੀ ਆ ਪਰ ਜਦੋਂ ਪਬਲਿਕ ਦੇ ਉਲਟ ਜਾ ਕੇ ਇਹ ਉਦਾਰ ਸਭਾ ਤੇ ਬੋਲਦੇ ਨੇ ਅੱਜ ਹਾਲਾਤ ਇਹਨੇ ਵੀ ਜਿਹੜੀ ਸਾਡੀ ਬੀੜ ਹੈਗੀ ਉੱਥੇ ਜਾਨਵਰ ਹੈਗੇ ਨੇ ਪੰਛੀ ਹੈਗੇ ਨੇ ਉਹਨਾਂ ਨੂੰ ਜਾਣਨ ਵਾਸਤੇ ਇੱਕ ਵਿਧਾਨ ਸਭਾ 'ਚ ਮਤਾ ਲਿਆ ਰਹੀ ਹੋਵੇ ਇੱਕ ਸਾਡੀ ਐਮ.ਐਲ.ਏ। ਹੈਰਾਨ ਇਸ ਗੱਲ ਤੇ ਸਾਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਕਿਸੇ ਸਿਆਸੀ ਲੀਡਰ ਨੇ ਉੱਥੇ ਤਿੰਨਕ ਪਲਾਟ ਲੈਣਗੇ ਜਿਹੜੀ ਕੋਲੋਨੀ ਪਾਸ ਹੋਈ ਆ। ਉਹ ਉਹਨੂੰ ਬੈਨੀਫਿਟ ਲੈਣ ਵਾਸਤੇ ਵੀ ਉੱਥੇ ਛੜ ਕੱਢ ਕੇ ਸੀ ਕੋਰਾ ਬੈ ਕਮਾਵਾਂਗੇ ਇਹ ਲਾਜਾਏ ਆਮ ਆਦਮੀ ਪਾਰਟੀ ਤੋਂ ਖਾਸ ਆਪ ਦੀ ਪਾਰਟੀ ਬਣ ਚੁੱਕੀ ਹੈ ਅਸੀਂ ਬੇਨਤੀ ਕਰਦੇ ਆਂ ਸਰਕਾਰ ਨੂੰ ਸਾਡੀ ਭਰਾ ਜੀ ਨੂੰ ਮੈਡਮ ਨੂੰ ਮੈਡਮ ਜੀ ਤੁਹਾਨੂੰ ਲੋਕਾਂ ਨੇ ਵੋਟਾਂ ਇਸ ਕਰਕੇ ਪਾ ਕੇ ਜਿਤਾਈਆਂ ਸੀ ਜਿਤਾਇਆ ਸੀ ਤਾਂ ਕਿ ਲੋਕਾਂ ਦੀਆਂ ਗੱਲਾਂ ਲੋਕਾਂ ਦੇ ਹੱਕਾਂ ਦੀ ਗੱਲ ਉੱਥੇ ਕਰੋ ਅਸੀਂ ਬੇਨਤੀ ਕਰਦੇ ਆਂ ਸਮਝ ਜਿਹੜਾ ਸੰਘਰਸ਼ ਕਰਨਾ ਪੈ ਰਿਹਾ ਸਾਨੂੰ ਨਾ ਕਰਨਾ ਪੈਂਦਾ ਜੇ ਵਰਨਾ ਜੇ ਤੁਸੀਂ ਉੱਥੇ ਸਾਡੇ ਕਾਂ ਦੀ ਗੱਲ ਕਰਦੇ ਅੱਜ ਹੁਣ ਵੀ ਬੇਨਤੀ ਕਰਦੇ ਜਿਹੜਾ ਤੁਹਾਡਾ ਬਿਆਨ ਹੈ ਵਾਪਸ ਲਿਆ ਜਾਵੇ ਨਹੀਂ ਬਹੁਤ ਵੱਡਾ ਸ਼ਿਕਾਇਤ ਕਰਨ ਲਈ ਸਾਨੂੰ ਮਜਬੂਰ ਹੋਣਾ ਪੈਗਾ ਪਹਿਲਾ ਬਨਸਰ ਬਾਗ ਨੂੰ ਉਜਾੜਿਆ ਗਿਆ ਹੁਣ ਭਾਈ ਉਹ ਪਬਲਿਕ ਨੇ ਸੰਭਾਲ ਲਿਆ ਹੁਣ ਅੱਜ ਵੀਰ ਨੂੰ ਉਜਾੜ ਕੇ ਕੀ ਸਿੱਧ ਕਰਨਾ ਚਾਹੁੰਦੇ ਨੇ ਕਿਉਂਕਿ ਇਹਨਾਂ ਦਾ ਅਨਾਜ ਮੰਡੀ ਜੋ ਮਰਜ਼ੀ ਬਣਾਉਣ ਹਰਦਾ ਸੜਕਾਂ ਦੇ ਟੋਏ ਨਹੀਂ ਭਰੇ ਅਨਾਜ ਮੰਡੀ ਕਿੱਥੋਂ ਬਣਾਉਣਗੇ ਮੈਂ ਤਾਂ ਹੈਰਾਨ ਆ ਇਹ ਬਣਾਉਣਾ ਬਣਾਉਣਾ ਨੇ ਕੁਝ ਨਹੀਂ ਇਹ ਖਾਣ ਵਾਸਤੇ ਕਰਨਾ ਹੈ ਸੜਕਾਂ ਦੇ ਟੋਏ ਨਹੀਂ ਭਰ ਸਕੀ ਜਿਹੜੀ ਸਰਕਾਰ ਉਹ ਅਨਾਜ ਮੰਡੀ ਕਿੱਥੋਂ ਬਣਾ ਦੂਗੀ ਸਿਰਫ ਸਿਰਫ ਗੱਲਾਂ ਨੇ ਨਾ ਜੇ ਹੋਰ ਕੁਝ ਨਹੀਂ ਹੈ ਓਕੇ ਜੀ ਧੰਨਵਾਦ